ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਨੋਮੀਨੇਸ਼ਨ ਦਾ ਜਿਹੜਾ ਅੰਤਿਮ ਦਿਨ ਸੀਗਾ, ਅੱਜ ਸਵਰਨ ਕੁਮਾਰ ਸੋਨੀ ਜੀ ਵੱਲੋਂ ਸਾਹਨੇਵਾਲ ਤੋਂ ਨੋਮੀਨੇਸ਼ਨ ਦਾਇਰ ਕੀਤੇ ਗਏ ਆ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਸਵਰਨ ਕੁਮਾਰ ਸੋਨੀ ਜੀ, ਜਿਨ੍ਹਾਂ ਨੂੰ ਵਾਰਡ ਨੰਬਰ ਦੋ ਤੋਂ ਸਾਹਨੇਵਾਲ ਹਲਕੇ ਤੋਂ ਟਿਕਟ ਮਿਲੀ ਹੈ ਔਰ ਅੱਜ ਨੋਮੀਨੇਸ਼ਨ ਕਰਨ ਵਾਸਤੇ ਆਏ ਆ, ਤਾਂ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਮੈਂ ਔਰ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਦਾ ਧੰਨਵਾਦ ਕਰਦਾ ਮੈਂ ਕਿ ਉਹਨਾਂ ਨੇ ਇੱਕ ਹੀਰਾ ਜਿਹੜਾ ਵਾ ਚੁਣ ਕੇ ਸਾਹਨੇਵਾਲ ਦੇ ਲਈ ਲਿਆਂਦਾ ਵਾ। ਔਰ ਮੈਂ ਸਮਝਦਾ ਮੈਂ ਕਿ ਸੋਨੀ ਜੀ ਜਿੱਥੇ ਦੋ ਨੰਬਰ ਵਾਰਡ 'ਚ ਖੜ੍ਹੇ ਆ, ਉੱਥੇ ਨਾਲ ਦੇ ਵੀ ਵਾਰਡ ਜਿਹੜੇ ਆ ਉਹਨਾਂ 'ਤੇ ਇਹਨਾਂ ਦਾ ਪੂਰਾ ਪ੍ਰਭਾਵ ਹੈ, ਉਹਨਾਂ ਨੂੰ ਵੀ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਉਣਗੇ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਰਾਸ਼ਟਰੀ ਨਿਰਦੇਸ਼ਕ ਭਾਰਤੀ ਵਾਲਮੀਕੀ ਧਰਮ ਸਮਾਜ ਨਰੇਸ਼ ਧਿੰਗਾਨ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਅਕਾਲੀ ਦਲ ਦੇ ਵਿੱਚ ਸੀ, ਹੁਣ ਆਮ ਆਦਮੀ ਪਾਰਟੀ 'ਚ ਆਇਆ। ਤੁਸੀਂ ਵੀ ਪਹਿਲਾਂ ਆਮ ਆਦਮੀ ਪਾਰਟੀ ਸੀ, ਫਿਰ ਆਜ਼ਾਦ ਤੁਸੀਂ ਵੀ ਚੋਣ ਲੜੀ ਆ, ਤੇ ਇਹਨਾਂ ਦਾ ਜਿਹੜਾ ਫੈਸਲਾ ਕਿਵੇਂ ਦੇਖਦੇ?
ਦੇਖੋ, ਬਹੁਤ ਵਧੀਆ ਇਹਨਾਂ ਦਾ ਫੈਸਲਾ ਵਾ, ਕਿਉਂਕਿ ਇਹਨਾਂ ਨੂੰ ਇੱਕੋ ਇੱਕ ਹੈ ਕਿ ਸਾਹਨੇਵਾਲ ਦਾ ਵਿਕਾਸ ਹੋਣਾ ਚਾਹੀਦਾ। ਤਾਂ ਸਾਹਨੇਵਾਲ ਵਿਕਾਸ, ਸਾਹਨੇਵਾਲ ਦੇ ਵਿਕਾਸ ਕਰਕੇ ਇਹਨਾਂ ਨੇ ਜਿਹੜੀ ਆ ਬਹੁਤ ਵਧੀਆ ਫੈਸਲਾ ਲਿਆ ਵਾ ਔਰ ਮੈਂ ਇਹਨਾਂ ਦਾ welcome ਵੀ ਕਰਦਾ ਵਾਂ ਔਰ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਵਾਂ ਕਿ ਹਮੇਸ਼ਾ ਇਹਨਾਂ ਨੇ ਸਾਹਨੇਵਾਲ ਦੇ ਲੋਕਾਂ ਦਾ ਭਲਾ ਚਾਹਿਆ ਵਾ। ਔਰ ਜਦੋਂ ਇਹ ਪਹਿਲਾਂ ਵੀ ਤਿੰਨ ਵਾਰੀ ਜਿਹੜੇ ਕਿ ਕੌਂਸਲਰ ਰਹਿ ਚੁੱਕੇ ਆ ਔਰ ਇਹਨਾਂ ਦਾ ਜਿਹੜੇ ਵੀ ਵਾਰਡ 'ਚੋਂ ਇਹ ਖੜ੍ਹਦੇ ਆ, ਉੱਥੇ ਜਿੱਤ ਵੀ ਪ੍ਰਾਪਤ ਕਰਦੇ ਆ ਔਰ ਵਾਰਡ ਦਾ ਜਿਹੜਾ ਵਾ ਵਿਕਾਸ ਵੀ ਕਰਦੇ।
ਭਾਵਾ ਦੱਸਦੇ ਵੀ ਮੁਖੀ ਆ ਇਸ ਸਮੇਂ ਤੇ।
ਇਹ ਭਾਵਾਦਾਸ ਦੇ ਪੰਜਾਬ ਦੇ ਕਨਵੀਨਰ ਨੇ ਔਰ ਇਹ ਪੰਜਾਬ 'ਚ ਵੀ ਪੂਰੇ ਕੰਮ ਕਰਦੇ ਆ। ਇਸ ਕਰਕੇ ਸਾਹਨੇਵਾਲ ਇਹਨਾਂ ਦਾ ਆਪ ਦਾ ਪਰਿਵਾਰ ਹੈ ਔਰ ਇਹਨਾਂ ਨੇ ਇਹ ਪ੍ਰਣ ਕਰਿਆ ਵਾ ਵੀ ਜਿਹੜਾ ਸਾਹਨੇਵਾਲ ਨੂੰ ਬਹੁਤ ਜ਼ਿਆਦਾ ਜਿਹੜੇ ਕੋਈ ਵਿਕਾਸ ਅਧੂਰੇ ਰਹਿ ਵੀ ਗਏ ਆ, ਉਹ ਮੁੰਡੀਆ ਸਾਹਿਬ ਦਾ ਇਹਨਾਂ ਨੇ ਆਸ਼ੀਰਵਾਦ ਲੈ ਕੇ ਉਹਨਾਂ ਦੇ ਵਿਕਾਸ ਕੰਮ ਜਿਹੜਾ ਵਾ ਪਹਿਲ ਦੇ ਆਧਾਰ 'ਤੇ ਕਰਾਂਗੇ।
ਹਾਂਜੀ ਸੋਨੀ ਜੀ, ਇਹ ਕਿੰਨਵੀਂ ਵਾਰ ਜਿਹੜੀ ਇਹ ਚੋਣ ਲੜ ਰਹੇ ਹੋ? ਪਹਿਲਾਂ ਵੀ ਤੁਸੀਂ ਕੌਂਸਲਰ ਰਹੇ ਹੋ ਤੇ ਹੁਣ ਆਮ ਆਦਮੀ ਪਾਰਟੀ ਤੋਂ ਟਿਕਟ ਦਿੱਤੀ ਗਈ ਹੈ ਉਹਦੇ ਵਿੱਚ।
ਮੈਂ ਇਹ ਜਿਹੜੀ ਇਲੈਕਸ਼ਨ ਆ, ਚੌਥੀ ਵਾਰ ਇਲੈਕਸ਼ਨ ਲੜਨ ਜਾ ਰਿਹਾ ਔਰ ਅੱਜ ਕਾਗਜ਼ ਭਰੇ ਆ ਔਰ ਸਾਡੇ ਇਸ ਕਾਗਜ਼ ਭਰਨ ਦੇ ਨਾਲ ਮੇਰੇ ਵੱਡੇ ਭਰਾ ਨਰੇਸ਼ ਧਗਾਨ ਜੀ ਇੱਥੇ ਪਹੁੰਚੇ ਨੇ ਔਰ ਡਬਲ ਏ ਜੀ ਅਰਜੁਨ ਧਗਾਨ ਜੀ ਇਹ ਪਹੁੰਚੇ ਨੇ ਮੇਰੇ ਕੋਲ। ਬਾਕੀ ਮੇਰੇ ਵਾਰਡ ਵਾਸੀ ਇਹ ਸਾਰੇ ਹੀ ਮੇਰੇ ਵਾਸਤੇ ਸਤਿਕਾਰਯੋਗ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮੈਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਇਸ ਕਰਕੇ ਆਇਆ ਕਿ ਚਲੋ ਸਾਡੇ ਸ਼ਹਿਰ ਦੇ ਜਿਹੜੇ ਨੇ ਵਿਕਾਸ ਹੋ ਸਕਣਗੇ। ਔਰ ਜਦੋਂ ਮੈਂ ਇਹਨਾਂ ਵੱਲ ਆਉਣ ਬਾਰੇ ਜਾਂ ਇਹਨਾਂ ਨੇ ਮੈਨੂੰ ਕਿਹਾ ਮੰਤਰੀ ਸਾਹਿਬ ਨੇ ਵੀ ਸੋਨੀ ਜੀ ਇੱਧਰ ਆਓ, ਤਾਂ ਮੈਂ ਇਹਨਾਂ ਨੂੰ ਇੱਕੋ ਹੀ ਸ਼ਰਤ ਰੱਖੀ ਕਿ ਮੇਰੇ ਅਗਰ ਵਾਰਡ ਦੇ ਕੰਮ ਹੋਣਗੇ ਤਾਂ ਮੈਂ ਤੁਹਾਡੇ ਵਿੱਚ ਜ਼ਰੂਰ ਆਊਂਗਾ। ਔਰ ਇਹਨਾਂ ਨੇ ਉਸੇ ਹਿਸਾਬ ਨਾਲ ਮੈਨੂੰ ਨਾਲ ਦੀ ਨਾਲ ਅੱਸੀ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਮੇਰੇ ਵਾਰਡ ਨੰਬਰ ਦੋ ਨੂੰ ਦਿੱਤੀ ਆ, ਜੋ ਕਿ ਇਲੈਕਸ਼ਨ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਜਿੱਤ ਹਾਸਲ ਕਰਕੇ ਆਵਾਂਗੇ ਤਾਂ ਉਸ ਤੋਂ ਬਾਅਦ ਮੈਂ ਆਪਣੇ ਵਾਰਡ ਦੇ ਵਿੱਚ ਕੰਮ ਸ਼ੁਰੂ ਕਰਵਾਵਾਂਗਾ।
ਪਹਿਲਾਂ ਵਾਈਸ ਪ੍ਰਧਾਨ ਵੀ ਇੱਥੋਂ ਰਹੇ ਹੋ ਤੁਸੀਂ ਤੇ
ਮੈਂ ਨਗਰ ਕੌਂਸਲ ਸਾਹਨੇਵਾਲ ਤੋਂ ਵਾਈਸ ਪ੍ਰਧਾਨ ਵੀ ਰਿਹਾ ਔਰ ਲੇਕਿਨ ਫਿਲਹਾਲ ਚਲੋ ਸਮੇਂ ਦੇ ਮੁਤਾਬਕ ਹਰ ਇੱਕ ਇਨਸਾਨ ਨੂੰ ਢਲਣਾ ਚਾਹੀਦਾ ਔਰ ਚੱਲਣਾ ਚਾਹੀਦਾ।
ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਹੈ ਇਸ ਸਮੇਂ? ਸਪੋਰਟਰ ਨਾਲ ਆਏ ਨੇ ਤੁਹਾਡੇ ਇੱਥੇ?
ਮੇਰੇ ਖਿਆਲ ਦੇ ਵਿੱਚ ਜਦੋਂ ਮੈਂ ਨਾ ਆਮ ਆਦਮੀ ਪਾਰਟੀ ਦੇ ਵਿੱਚ ਗਿਆ ਔਰ ਮੈਨੂੰ ਤਾਂ ਲੱਗ ਰਿਹਾ ਸੀ ਵੀ ਸ਼ਾਇਦ ਕੋਈ ਮੇਰੇ ਨਾਲ ਨਾਰਾਜ਼ ਹੋਊਗਾ, ਪਰ ਲੋਕਾਂ ਨੇ ਬਹੁਤ ਵਧੀਆ ਮੈਨੂੰ ਮੁਬਾਰਕਾਂ ਵੀ ਦਿੱਤੀਆਂ ਔਰ ਕਿਹਾ ਵੀ ਬਹੁਤ ਵਧੀਆ ਡਿਸੀਜਨ ਲਿਆ। ਸੋ ਮੈਨੂੰ ਉਸ ਚੀਜ਼ ਨਾਲ ਹੌਸਲਾ ਵੀ ਹੋਇਆ।
ਤੇ ਹੁਣ ਮੁੱਖ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ? ਪਹਿਲਾਂ ਤੁਸੀਂ ਅਕਾਲੀ ਦਲ ਦੇ ਵਿੱਚ ਵੀ ਦਾਅਵੇਦਾਰ ਸੀਗੇ।
ਬਿਲਕੁਲ ਜੀ। ਦਰਅਸਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਜੋ ਕੰਮ ਕੀਤੇ ਸੀਗੇ ਪਹਿਲਾਂ ਉਹ ਉਹਨਾਂ ਦੀ ਸੀਗਾ ਵੀ ਚਲੋ ਉਹਦਾ ਪ੍ਰਭਾਵ ਹੈਗਾ, ਬਾਕੀ ਸਾਡਾ ਆਪਣਾ ਪਰਸਨਲ ਰਿਲੇਸ਼ਨ ਹੈ। ਦੇਖੋ, ਅਗਰ ਕੋਈ ਕਾਉਂਸਲਰ ਵਾਰਡ ਦੇ ਵਿੱਚ ਬਣਦਾ, ਉਹ ਭਾਵੇਂ ਕਿਸੇ ਪਾਰਟੀ ਤੋਂ ਬਣੇ, ਲੇਕਿਨ ਕੰਮ ਕਰਨ ਵਾਲਾ ਹੋਣਾ ਚਾਹੀਦਾ। ਸਰਕਾਰ ਭਾਵੇਂ ਜਿਹੜੀ ਮਰਜ਼ੀ ਹੋਵੇ, ਸਰਕਾਰ ਤੋਂ ਕੰਮ ਲੈਣਾ ਵੀ ਆਉਣਾ ਚਾਹੀਦਾ। ਜੇ ਆਪਾਂ ਨੂੰ ਕੰਮ ਹੀ ਨਹੀਂ ਲੈਣਾ ਆਊਗਾ, ਆਪਾਂ ਡੰਮੀ ਕਾਉਂਸਲਰ ਬਣ ਕੇ ਕੋਈ ਇਨਸਾਨ ਬੈਠਾ ਰਹੇ, ਉਹਦਾ ਕੋਈ ਬੈਨੀਫਿਟ ਨਹੀਂ ਹੈ। ਸੋ ਇਸ ਕਰਕੇ ਮੈਨੂੰ ਪੂਰਾ ਯਕੀਨ ਆ ਕਿ ਮੈਨੂੰ ਮੰਤਰੀ ਸਾਹਿਬ ਨੇ ਜੋ ਗ੍ਰਾਂਟਸ ਵਗੈਰਾ ਦਿੱਤੀ ਹੈ ਔਰ ਹੋਰ ਵੀ ਮੇਰੇ ਵਾਰਡ ਵਾਸਤੇ ਉਹ ਗ੍ਰਾਂਟ ਦੇਣਗੇ, ਸੋ ਉਹਨਾਂ ਦਾ ਮੈਂ ਧੰਨਵਾਦੀ ਹਾਂ। ਮੈਂ ਆਪਣੇ ਵਾਰਡ ਨੂੰ ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਚਮਕਾ ਦਿਆਂਗਾ ਔਰ ਇਹ ਮੇਰੀ ਗਰੰਟੀ ਹੈ, ਕਿਉਂਕਿ ਜਿਸ ਤਰ੍ਹਾਂ ਉਧਰ ਵਾਰਡ ਨੰਬਰ ਛੇ ਦੇ ਵਿੱਚ ਮੈਂ ਪਾਰਕ ਬਣਵਾਈ, ਸੁਵਿਧਾ ਸੈਂਟਰ ਲਿਆਂਦਾ ਔਰ ਕਾਫੀ ਉਪਲਬਧੀਆਂ ਉੱਧਰ ਕੀਤੀਆਂ, ਗਲੀਆਂ ਨਾਲੀਆਂ ਪੱਕੀਆਂ।
ਜਿਸ ਤਰ੍ਹਾਂ ਪਿਛਲੀ ਵਾਰ ਜਿਮਨੀ ਜਿਮਨੀ ਚੋਣ ਤੁਸੀਂ ਜਿੱਤੇ ਆਪੋਜੀਸ਼ਨ 'ਚ ਰਹਿ ਕੇ, ਜਿਹੜਾ ਉਹ ਵੀ ਤੁਹਾਡਾ ਰਿਕਾਰਡ ਕਾਇਮ ਹੋਇਆ।
ਹਾਂ, ਬਿਲਕੁਲ ਠੀਕ ਹੈ ਜੀ। ਲੇਕਿਨ ਕੀ ਹੈ ਵੀ ਉਹ ਲੋਕਾਂ ਦਾ ਪਿਆਰ ਵੀ ਆ, ਲੋਕਾਂ ਦਾ ਪਿਆਰ ਹੋਊਗਾ ਤਾਂ ਹੀ ਤੁਸੀਂ ਮਤਲਬ ਜਿੱਤ ਪਾਓਗੇ। ਜਿਸ ਹਿਸਾਬ ਨਾਲ ਕਾਂਗਰਸ ਦੀ ਸਰਕਾਰ ਸੀ, ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਖੜਾ ਸੀਗਾ, ਲੇਕਿਨ ਹਰ ਇੱਕ ਪਾਰਟੀ ਦਾ ਇਹ ਹੁੰਦਾ ਵੀ ਜਿਹਦੀ ਹੋਵੇ ਸਰਕਾਰ ਉਹਦੀ ਹੀ ਜੀਵਨੀ ਚੋਣ ਹੁੰਦੀ ਆ। ਪਰ ਲੇਕਿਨ ਕੀ ਆ, ਉੱਥੇ ਉਲਟ ਹੋਇਆ ਕਿ ਪਰਮਾਤਮਾ ਨੇ ਮੈਨੂੰ ਵਧੀਆ ਮੌਕਾ ਦਿੱਤਾ ਅਤੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ। ਮੈਂ ਵਾਰਡ ਨੰਬਰ ਛੇ ਦੇ ਵਿੱਚੋਂ ਜੀਵਨੀ ਚੋਣ ਜਿੱਤੀ ਔਰ ਉਸ ਤੋਂ ਬਾਅਦ ਮੈਂ ਕੰਮ ਵੀ ਕਰਵਾਏ। ਮੈਂ ਇੱਕੋ ਹੀ ਗੱਲ ਕਹਿੰਦਾ ਵੀ ਦੇਖੋ, ਕੋਈ ਵੀ ਕਾਉਂਸਲਰ ਆ ਆਪਣੇ ਵਾਰਡ ਵਿੱਚ ਬਣਦਾ, ਉਹਨੂੰ ਬਣਾਓ ਜਿਹੜਾ ਬੰਦਾ ਕੰਮ ਕਰਨ ਯੋਗ ਆ। ਉੱਦਾਂ ਨਹੀਂ ਮਤਲਬ ਇੱਕ ਦੂਜੇ ਦੇ ਮਗਰ ਲੱਗ ਕੇ ਆਪਾਂ ਐ ਨਹੀਂ ਆਏ ਨਹੀਂ ਆਏ ਕਰੋ। ਸਾਡੇ ਪਿਛਲੇ ਪੰਦਰਾਂ ਸਾਲਾਂ ਤੋਂ ਕੰਮ ਕੀਤੇ ਹੋਏ ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਸਰਕਾਰਾਂ ਕੰਮ ਕਰਦੀਆਂ ਨਾ, ਸਰਕਾਰਾਂ ਦੇ ਨਾਲ ਨਾਲ ਬੰਦਾ ਕੰਮ ਕਰਾਉਣ ਵਾਲਾ ਵੀ ਚਾਹੀਦਾ। ਸੋ ਇੰਨਾ ਕੁਛ ਕਹਿੰਦਾ ਹੋਇਆ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਿਵਾਜਿਆ ਔਰ ਅੱਜ ਅਸੀਂ ਨੋਮੀਨੇਸ਼ਨ ਫਾਰਮ ਭਰ ਦਿੱਤੇ ਆ ਤੇ ਪਰਮਾਤਮਾ ਭਲੀ ਕਰੂਗਾ।